ਅਸੀਂ ਮੰਨਣ ਵਾਲੇ ਕਿਹਨੂੰ ਹੈ? shrigurugranthsahibji ਨੂੰ। ਭਾਵੇਂ ਸਾਡੇ ਸਹਿਜਧਾਰੀ ਬੱਚੇ ਆ, ਭਾਵੇਂ ਸਾਬਤ ਸੂਰਤ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਰੁਮਾਲਧਾਰੀ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ 'ਚ ਸਿੱਖੀ ਦੀ ਅਣਖ ਹੈ ਵੀ ਨੌਜਵਾਨੋ, ਸਿੱਖੀ ਦਾ ਜਜ਼ਬਾ ਤੁਹਾਡੇ ਅੰਦਰ। ਜਦੋਂ ਤੁਹਾਡੇ ਜਜ਼ਬੇ ਨੂੰ ਵੇਖੀਦਾ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੁਹਾਡੇ ਸੀਨੇ ਵਿੱਚ ਵਸੇ ਦੇਖੀਦੇ ਆ। ਕਿੰਨਾ ਉਹਨਾਂ ਪ੍ਰਤੀ ਤੁਹਾਡੇ ਮਨਾਂ ਵਿੱਚ ਸਤਿਕਾਰ ਹੈ। ਇਸ ਲਈ ਮੇਰੀ ਬੇਨਤੀ ਹੈ, ਪੰਜਾਬ ਦਾ ਇੱਕ ਇੱਕ ਬੱਚਾ, ਇੱਕ ਇੱਕ ਮਾਂ, ਇੱਕ ਇੱਕ ਬਜ਼ੁਰਗ, ਇੱਕ ਇੱਕ ਭਰਾ ਅਠਾਈ ਤਾਰੀਖ ਨੂੰ ਆਪਣਾ ਫਰਜ਼ ਸਮਝ ਕੇ ਵਹੀਰਾਂ ਘੱਤ ਕੇ ਅੰਮ੍ਰਿਤਸਰ ਸਾਹਿਬ ਪਹੁੰਚ ਜਾਓ। ਇਸ ਪ੍ਰੋਗਰਾਮ ਵਿੱਚ ਅਗਰ ਸਾਰੇ ਤੁਸੀਂ ਪਹੁੰਚ ਜਾਂਦੇ ਹੋ, ਤੁਹਾਡੇ ਜਥੇਦਾਰਾਂ ਦੀ ਨਿਯੁਕਤੀ ਦਾ ਔਰ ਵਿਦਾਇਗੀ ਦਾ ਵਿਧਾਨ ਅਵਸ਼ ਬਣੇਗਾ।